ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਇੱਕ ਪਰਿਵਾਰ ਨੇ ਇਹ ਇਲਜ਼ਾਮ ਲਗਾਏ ਨੇ ਕਿ ਹਸਪਤਾਲ ਦੇ ਸਟਾਫ ਵੱਲੋਂ ਉਹਨਾਂ ਦੇ ਨਾਲ ਬਦਸਲੂਕੀ ਕੀਤੀ ਗਈ ਹੈ। ਇਹ ਪਰਿਵਾਰ ਹਰਿਆਣਾ ਤੋਂ ਆਇਆ ਹੋਇਆ ਹੈ। ਇਸ ਪਰਿਵਾਰ ਨੇ ਇਥੋਂ ਤੱਕ ਕਿਹਾ ਕਿ ਹਸਪਤਾਲ ਦੇ ਸਟਾਫ ਨੇ ਉਹਨਾਂ ਦੇ ਨਾਲ ਹੱਥੋਂ ਪਾਈ ਵੀ ਕੀਤੀ ਹੈ। ਇਸ ਪਰਿਵਾਰ ਦੇ ਇੱਕ ਮੈਂਬਰ ਨੇ ਦੱਸਿਆ ਹੈ ਕਿ ਉਹਨਾਂ ਦੀ ਮਾਤਾ ਨੂੰ ਹਾਰਟ ਅਟੈਕ ਆਇਆ ਸੀ। ਉਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪਰਿਵਾਰ ਨੇ ਦੋਸ਼ ਲਗਾਇਆ ਹੈ ਕਿ ਪੈਸੇ ਲੈਣ ਦੇ ਬਾਵਜੂਦ ਵੀ ਉਹਨਾਂ ਦੀ ਮਾਤਾ ਨੂੰ ਬੁਨਿਆਦੀ ਸਹੂਲਤਾਂ ਨਹੀਂ ਦਿੱਤੀਆਂ ਗਈਆਂ ਯੂਰੇਨ ਲਈ ਪਾਈਪ ਲਗਾਉਣ ਅਤੇ ਸਰੀਰ ਵਿੱਚੋਂ ਸਿਰਿੰਜ ਕੱਢਣ ਲਈ ਕਿਹਾ ਗਿਆ ਤਾਂ ਨਰਸ ਵੱਲੋਂ ਉਲਟਾ ਉਹਨਾਂ ਦੇ ਨਾਲ ਹੀ ਬਦਸਲੂਕੀ ਕੀਤੀ ਗਈ ਜਦੋਂ ਉਹਨਾਂ ਨੇ ਇਸ ਦੀ ਵੀਡੀਓ ਬਣਾਈ ਤਾਂ ਨਰਸ ਨੇ ਫੋਨ ਖੋ ਕੇ ਚਪੇੜ ਤੱਕ ਮਾਰ ਦਿੱਤੀ ਹਾਲਾਤ ਇੰਜ ਬਣ ਗਏ ਕਿ ਪਰਿਵਾਰ ਨੂੰ ਹਸਪਤਾਲ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਇਹ ਪਰਿਵਾਰ ਆਪਣੀ ਮਰੀਜ਼ ਮਾਤਾ ਸਮੇਤ ਰੋਡ ਤੇ ਬੈਠਾ ਹੋਇਆ ਹੈ ਪਰਿਵਾਰ ਪ੍ਰਸ਼ਾਸਨ ਦੇ ਕੋਲੋਂ ਕਾਰਵਾਈ ਦੀ ਮੰਗ ਕਰ ਰਿਹਾ ਜਦੋਂ ਇਸ ਘਟਨਾ ਦਾ ਸੀਨੀਅਰ ਡਾਕਟਰ ਜਸਕਰਨ ਸਿੰਘ ਨੂੰ ਪਤਾ ਲੱਗਾ ਤਾਂ ਉਹ ਮੌਕੇ ਤੇ ਪਹੁੰਚੇ ਉਹਨਾਂ ਨੇ ਹਸਪਤਾਲ ਦੇ ਪ੍ਰਸ਼ਾਸਨ ਨਾਲ ਮਿਲ ਕੇ ਮਰੀਜ਼ ਮਾਤਾ ਨੂੰ ਇਲਾਜ ਦੇ ਲਈ ਦੁਬਾਰਾ ਦਾਖਲ ਕਰਵਾਇਆ ਹੁਣ ਇਸ ਸਾਰੀ ਘਟਨਾ ਦੀ ਜਾਂਚ ਵੀ ਕੀਤੀ ਜਾ ਰਹੀ ਹੈ ਇਸ ਬੰਦ ਵਿੱਚ ਪੀੜਿਤ ਮਹਿਲਾਵਾਂ ਅਤੇ ਗੁਰਨਾਨਕ ਦੇਵ ਹਸਪਤਾਲ ਦੇ ਡਾਕਟਰ ਜਸਕਰਨ ਸਿੰਘ ਦੇ ਬਿਆਨ ਵੀ ਸਾਹਮਣੇ ਆਏ ਨੇ ਕੀ ਕੁਝ ਕਿਹਾ ਗਿਆ ਹੈ ਤੁਹਾਡੇ ਨਾਲ ਵੀ ਚਾਲੂ ਹੈ ਜੀ ਮੇਰਾ ਨਾਮ ਅਸੀਂ ਬਟਾਲੇ ਕੋਲ ਆਏ ਸੀ ਕੀ ਗੱਲ ਬਾਤ ਹੈ ਜੀ ਸਰ ਅਸੀਂ ਕੱਲ ਮੇਰੀ ਮੰਮੀ ਨੂੰ ਹਾਰਟ ਅਟੈਕ ਆਇਆ ਸੀ ਅਸੀਂ ਇੱਥੇ ਐਡਮਿਟ ਕੀਤਾ ਸਾਡੀ ਕੋਈ ਸੁਣਵਾਈ ਨਹੀਂ ਹੋਈ ਕੱਲ ਦੀ ਨਾ ਬਾਥਰੂਮ ਵਾਲੀ ਪਾਈਪ ਲੱਗੀ ਆ ਕੱਲ ਦੇ ਤੜਫੀ ਆਂਦੇ ਸਰ ਸਾਡੇ 350 슈ਗਰ ਹੈ ਬਸ ਸਾਡੇ ਤੋਂ ਆਂਦੇ ਨੇ 450 ਦੇ ਦੋ 500 ਦੇ ਦੋ 400 ਦੇ ਦੋ ਬਸ ਇਦਾਂ ਟੈਸਟ ਦੇ ਪੈਸੇ ਲਈ ਜਾਂਦੇ ਨੇ ਕੋਈ ਟੈਸਟ ਨਹੀਂ ਹੋ ਰਿਹਾ ਕੁਛ ਨਹੀਂ 2000 ਰੁਪਿਆ ਲੱਗ ਗਿਆ ਸਾਡਾ ਜੀ ਰੋਡ ਤੇ ਕਿਉਂ ਲੈ ਗਿਆ ਆਪਣੀ ਮਾਂ ਦਾ ਕੀ ਗੱਲ ਸਰ ਉਹ ਬਦਤਮੀਜ਼ੀ ਕਰਦੀ ਸੀ ਨਰਸ ਸਾਡੇ ਨਾਲ ਸੀ ਕਿ ਬਾਥਰੂਮ ਵਾਲੀ ਪਾਈਪ ਲਗਾ ਦਿਓ ਸਰੀਂਜ ਕੱਢ ਦਿਓ ਆ ਕੇ ਬਦਤਮੀਜ਼ੀ ਕਰਨ ਲੱਗ ਗਈ ਕਹਿੰਦੀ ਮੇਰੇ ਤੇ ਆਰਡਰ ਕਿੱਦਾਂ ਮਾਰਿਆ ਤੁਸੀਂ ਸਾਨੂੰ ਜਦੋਂ ਠੀਕ ਲੱਗੂਗਾ ਅਸੀਂ ਉਦੋਂ ਕਰਾਂਗੇ ਮੇਰੇ ਮੰਮੀ ਤੜਫ ਰਹੇ ਸੀ ਅਸੀਂ ਉਹਨੂੰ ਬੁਲਾਉਣ ਚਲੇ ਗਏ ਉਹ ਬਦਤਮੀਜ਼ੀ ਇਦਾਂ ਇਦਾਂ ਕਰਕੇ ਕਹਿੰਦੀ ਇੱਥੋਂ ਨਿਕਲੋ ਕਹਿੰਦੀ ਜਿੱਦਾਂ ਮੇਰਾ ਜਿਲ ਦਿਲ ਕਰੂਗਾ ਮੈਂ ਉਦਾਂ ਕਰੂੰਗੀ ਕਹਿੰਦੀ ਜਦੋਂ ਦਿਲ ਕਰੂਗਾ ਮੇਰਾ ਉਦੋਂ ਸੂਈ ਕੱਢੂੰਗੀ ਕਹਿੰਦੀ ਤੁਸੀਂ ਮੇਰੇ ਨਾਲ ਕਿੱਦਾਂ ਆਰਡਰ ਮਾਰ ਕੇ ਆਏ ਹੋ ਅਸੀਂ ਕਹੇ ਮੈਡਮ ਅਸੀਂ ਤੁਹਾਨੂੰ ਸਿਰਿੰਜ ਕੱਢਣ ਲਈ ਕਿਹਾ ਸੀ ਤੁਹਾਨੂੰ ਕੋਈ ਘੱਟ ਵੱਧ ਨਹੀਂ ਕਿਹਾ ਹੈਗਾ ਐਨ ਵਿੱਚ ਮੈਂ ਵੀਡੀਓ ਬਣਾਉਣ ਲੱਗੀ ਉਹ ਬਤਮੀਜ਼ੀ ਕਰ ਰਹੀ ਸੀ ਮੇਰੀ ਭੈਣ ਨਾਲ ਸਾਡੇ ਕੋਲ ਵੀਡੀਓ ਵੀ ਹੈ ਤੇ ਉਹਨੇ ਮੇਰੇ ਤੋਂ ਫੋਨ ਖੋਇਆ ਤੇ ਮੇਰੇ ਤੇ ਚਪੇੜ ਮਾਰੀ ਤੇ ਮੈਂ ਮੈਮ ਫੋਨ ਆਪਣਾ ਬੰਦ ਕਰਤਾ ਮੈਨੂੰ ਕਹਿੰਦੀ ਆ ਫੋਨ ਖੋਲ ਆਪਣਾ ਵੀਡੀਓ ਡਿਲੀਟ ਕਰ ਦੇ ਵੀਡੀਓ ਡਿਲੀਟ ਕਰਨੀ ਉਹਨਾਂ ਨੇ ਸਾਡੇ ਤੇ ਦੋ ਪੁਲਿਸ ਵਾਲੇ ਨੇ ਬੀਬੀ ਫੋਨ ਦੇ ਦੋ ਅਸੀਂ ਪ੍ਰੈਸ ਰਿਪੋਰਟਰ ਨੂੰ ਤੁਹਾਡੇ ਫੋਨ ਤੋਂ ਰਿਪੋਰਟ ਕਰਨੀ ਆ ਅਸੀਂ ਉਹਨਾਂ ਨੂੰ ਫੋਨ ਨਹੀਂ ਦਿੱਤਾ ਵੀਡੀਓ ਡਿਲੀਟ ਕਰਨ ਲਈ ਉਹਨਾਂ ਨੇ ਸਾਡੇ ਤੇ ਪੁਲਿਸ ਵਾਲੇ ਵੀ ਬੁਲਾਏ ਆ ਦੋ ਉਸ ਤੋਂ ਬਾਅਦ ਅਸੀਂ ਵੀਡੀਓ ਨਹੀਂ ਡਿਲੀਟ ਅਸੀਂ ਆਪਣੀ ਫਾਈਲ ਵੀ ਨਹੀਂ ਉਹਨਾਂ ਨੂੰ ਦਿੱਤੀ ਸਾਡੀ ਫਾਈਲ ਵੀ ਖੋਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਉਹ ਕਹਿੰਦੇ ਹੁਣ ਜਿੱਥੇ ਮਰਜ਼ੀ ਜਾਓ ਜੋ ਮਰਜ਼ੀ মিডিਆ ਬੁਲਾਓ ਪੁਲਿਸ ਬੁਲਾਓ ਅਸੀਂ ਕਿਸੇ ਤੋਂ ਨਹੀਂ ਡਰਦੇ ਸਾਨੂੰ 4 ਘੰਟੇ ਹੋ ਗਏ ਸਰ ਅਸੀਂ ਇੱਥੇ ਰੋਡ ਤੇ ਬੈਠੇ ਆ ਕੋਈ ਸੁਨ ਪ੍ਰਸ਼ਾਸਨ ਵੱਲੋਂ ਕੋਈ ਸੁਣਵਾਈ ਨਹੀਂ ਹੈਗੀ ਕੋਈ ਸਾਨੂੰ ਕੋਈ ਦੇਖਣ ਨਹੀਂ ਆਇਆ ਮੇਰੇ ਮਾਤਾ ਜੀ ਤੜਫ ਰਹੇ ਨੇਗੇ ਬਹੁਤ ਜ਼ਿਆਦਾ बुखार 103 ਨਾਲ 350 슈ગર ਹੈ ਕੋਈ ਸਾਡੀ ਸੁਣਵਾਈ ਨਹੀਂ ਬਸ ਸਾਡੀ ਸੁਣਵਾਈ ਹੋਵੇ ਸਰ ਜੋ ਸਾਡਾ ਪੈਸਾ ਲੱਗਿਆ ਉਹ ਦੱਸ ਪ੍ਰਸ਼ਾਸਨ ਹੈ ਜੀ ਜ਼ਿੰਮੇਵਾਰ ਹਾਂਜੀ ਸਟਾਫ ਹੈ ਸਾਰਾ ਹਾਂਜੀ ਜਿੱਥੇ ਬੈਠੇ ਰਹੋਗੇ ਜੀ ਜਦ ਤੱਕ ਸਾਡੀ ਸੁਣਵਾਈ ਨਹੀਂ ਹੋਗੀ ਸਰ ਸਾਡਾ ਹਿੱਲਾ ਕਰੋ ਸਾਡੇ ਪੈਸੇ ਜੋ ਵੀ ਲੱਗੇ ਨੇ ਉਹਨਾਂ ਨੇ ਸਾਡੇ ਤੋਂ ਜਿਵੇਂ ਵੀ ਲਿੱਤੇ ਸਾਨੂੰ ਨਹੀਂ ਪਤਾ ਕਹਿੰਦੇ ਸਰਕਾਰੀ ਹਸਪੀਟਲ ਹੈ ਅਸੀਂ ਕਿਵੇਂ ਕਿਵੇਂ ਇਕੱਠੇ ਕਰਕੇ ਥੋੜੇ ਬੋਤੇ ਲੈ ਕੇ ਆਏ ਸੀ ਸਾਡੀ ਮਾਂ ਲਈ ਉਹ ਸਾਰੇ ਲੱਗ ਚੁੱਕੇ ਨੇ ਹੁਣ ਅਸੀਂ ਹਾਂਜੀ ਬਾਡੀ ਸਰਕਾਰ ਨੇ ਕਹਿੰਦੀ ਆਮ ਲੋਕਾਂ ਦੀ ਸਰਕਾਰ ਹੈ ਨਹੀਂ ਨਹੀਂ ਸਰ ਕੋਈ ਸਹੂਲਤ ਨਹੀਂ ਮਿਲੀ ਸਾਨੂੰ ਸਾਡੇ ਨਾਲ ਇੰਨੀ ਜ਼ਿਆਦਾ ਧੱਕਾ ਹੋਇਆ ਸਹੂਲਤ ਤਾਂ ਦੂਰ ਦੀ ਗੱਲ ਸਾਡੇ ਨਾਲ ਮਾਰਪਿੱਟ ਹੋਈ ਹੈ ਇੱਥੇ ਬਹੁਤ ਜ਼ਿਆਦਾ ਤੇ ਅਸੀਂ ਜਦੋਂ ਮਤਲਬ ਬੋਲਣ ਦੀ ਕੋਸ਼ਿਸ਼ ਕੀਤੀ ਹੈ ਜਦੋਂ ਸਾਡੇ ਦੇ ਪੁਲਿਸ ਵਾਲੇ ਬੁਲਾਏ ਗਏ ਨੇ ਸਾਡਾ ਫੋਨ ਖੋਨ ਦੀ ਕੋਸ਼ਿਸ਼ ਕੀਤੀ ਹੈ ਵੀਡੀਓ ਡਿਲੀਟ ਕਰਨ ਦੀ ਕੋਸ਼ਿਸ਼ ਕੀਤੀ ਹੈ ਸਾਡੇ ਫੋਨ ਚ ਹਾਂਜੀ ਕੀ ਨਾਮ ਹੈ ਮੇਰਾ ਨਾਮ ਬਿੰਦੂ ਹੈ ਜੀ ਬਤਵਾਇ ਜੀ ਜੀ ਮੈਂ ਹਰਿਆਣਾ ਹਿਸਾਰ ਤੋਂ ਆਈ ਹਾਂ ਕੀ ਗੱਲ ਬਾਤ ਕੀ ਗੱਲ ਕਰਦੇ ਨੇ ਮੇਰੇ ਪਰਿਵਾਰ ਚ ਮੇਰੀ ਮੰਮੀ ਨੇ ਅਸੀਂ ਬਸ ਤਿੰਨ ਭੈਣਾਂ ਨੇ ਕੀ ਗੱਲ ਬਾਤ ਹੈ ਮੇਰੇ ਮੰਮੀ ਨੂੰ ਕੱਲ ਹਾਰਟ ਅਟੈਕ ਆਇਆ ਸੀ ਜੀ ਅੱਛਾ ਜੀ ਮੇਰੀ ਮੰਮੀ ਆਈ ਸੀ ਇੱਥੇ ਮੇਰੇ ਭੈਣ ਰਹਿੰਦੇ ਨੇ ਬਟਾਲੇ ਡਾਲੇ ਚੱਕ ਪਿੰਡ ਅੱਛਾ ਜੀ ਉੱਥੇ ਮੇਰੀ ਮੰਮੀ ਆਏ ਸੀ ਮੇਰੇ ਭੈਣ ਕੋਲੇ ਮੇਰੀ ਮੰਮੀ ਆ ਕੇ ਇੱਥੇ ਹਾਰਟ ਅਟੈਕ ਹੋਇਆ ਮੇਰੀ ਮੰਮੀ ਬਿਮਾਰ ਹੋ ਗਏ ਮੇਰੀ ਵੱਡੀ ਭੈਣ ਨੇ ਕੱਲ ਹਾਰਟ ਅਟੈਕ ਆਇਆ ਤੇ ਇੱਥੇ ਐਡਮਿਟ ਕੀਤਾ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ ਚ ਠੀਕ ਹੈ ਜੀ ਹਾਂਜੀ ਫਿਰ ਗੱਲ ਦੀ ਮੰਮੀ ਕਹਿੰਦੇ ਵੀ ਮੈਨੂੰ ਪਿਸ਼ਾਬ ਆਇਆ ਮੈਨੂੰ ਨਾਲ ਹੀ ਲਾ ਦੋ ਮੈਂ ਉੱਠ ਕੱਲ ਦਾ ਸਾਰਾ ਦਿਨ ਲੰਗ ਗਿਆ ਅਸੀਂ ਕੱਲ ਇੱਥੇ ਹੈਗੇ ਨਹੀਂ ਸੀ ਮੇਰੇ ਸਿਰਫ ਵੱਡੀ ਸਿਸਟਰ ਸੀਗੇ ਕੱਲ ਇੱਥੇ ਅਸੀਂ ਆਏ ਅੱਜ ਸਵੇਰੇ ਕੱਲ ਦਾ ਸਾਰਾ ਦਿਨ ਲੰਗ ਗਿਆ ਅੱਜ ਦਾ ਅੱਧਾ ਦਿਨ ਲੰਗ ਗਿਆ ਸੀ ਜਦੋਂ ਅਸੀਂ ਪਹੁੰਚੇ ਆਂ ਅਸੀਂ ਆ ਕੇ ਕਿਹਾ ਤੁਸੀਂ ਕੱਲ ਦੀ ਨਾਲ ਹੀ ਨਹੀਂ ਲਗਾਈ ਮੇਰੇ ਮੰਮੀ ਨੂੰ ਪਿਸ਼ਾਬ ਆਇਆ ਲਗਾ ਦਿੰਨੇ ਲਗਾ ਦਿੰਨੇ ਉਹ ਉਹ ਤੋਂ ਵੀ ਤੂ ਤਮ ਮੈਂ ਮੈਂ ਕਰਕੇ ਉਹਨਾਂ ਨੇ ਨਾਲ ਹੀ ਲਗਾਤੀ ਦੁਪਹਿਰੇ ਡੇਢ ਦਿਨ ਬਾਅਦ ਪਿਸ਼ਾਬ ਕੀਤਾ ਫੇਰ ਮੇਰੇ ਮੰਮੀ ਦੇ ਬੁਖਾਰ ਚੜ ਗਿਆ ਦਰਦ ਦੇ ਮਾਰੇ ਸਿਰਿੰਜ ਨਸ ਬਲੋਕ ਹੋ ਗਈ ਸਿਰਿੰਜ ਨਹੀਂ ਕੱਢ ਰਹੀਆਂ ਸੀ ਆ ਕੇ ਮੈਂ 4-5 ਵਾਰ ਕਹਿ ਕੇ ਆਈ ਕਿੰਨੀ ਵਾਰ ਮੈਂ ਡਾਕਟਰ ਸਰੀੰਜ ਕੱਢ ਦੋ ਆ ਕੇ ਮੰਮੀ ਨੂੰ ਬੁਖਾਰ ਵੀ ਚੜ ਗਿਆ ਦਰਦ ਦੇ ਮਾਰੇ ਕਹਿੰਦੀ ਤੂੰ ਕੌਣ ਹੋ ਨਹੀਂ ਸਾਨੂੰ ਆਰਡਰ ਦੇ ਨਾਲੀ ਸਾਨੂੰ ਪਤਾ ਨਹੀਂ ਸੀ ਕੀ ਕਰਨਾ ਵਾ ਅਸੀਂ ਆਪੇ ਕੰਮ ਕਰ ਇਧਰ ਝੁਟਕੀਆਂ ਮਾਰ ਮਾਰ ਕੇ ਮੇਰੇ ਨਾਲ ਬਦਤਮੀਜ਼ੀ ਕਰਨ ਲੱਗ ਗਈ ਜੀ ਮੇਰੇ ਭੈਣ ਨੇ ਵੀਡੀਓ ਬਣਾਇਆ ਜਦੋਂ ਦੂਰੋਦੀ ਵੀ ਬਦਤਮੀਜ਼ੀ ਕਰ ਰਹੀ ਆ ਉਹਨੂੰ ਪਤਾ ਚੱਲ ਗਿਆ ਵੀਡੀਓ ਬਣਾ ਰਹੀ ਆ ਉਹਨੇ ਮੇਰੇ ਭੈਣ ਕੋਲੋਂ ਫੋਨ ਖੋਚ ਕੇ ਉਹਦੇ ਥੱਪੜ ਮਾਰਿਆ ਥੱਪੜ ਮਾਰਿਆ ਜਦੋਂ ਮੈਂ ਉਹਦਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੇਰੇ ਵੀ ਨਖੂਨ ਮਾਰੇ ਉਸ ਤੋਂ ਬਾਅਦ ਸਾਨੂੰ ਬਹੁਤ ਬੁਰਾ ਪੱਲਾ ਬੋਲੇ ਸਾਡਾ ਫੋਨ ਖੋਸਣ ਦੀ ਚਿੰਨਣ ਦੀ ਕੋਸ਼ਿਸ਼ ਕੀਤੀ ਇੱਥੇ ਕਿਧਰੇ ਰੋਡ ਦੇ ਵਿੱਚ ਜੀ ਸਾਨੂੰ ਕੋਈ ਇਲਾਜ ਨਹੀਂ ਹੋ ਰਿਹਾ ਸੀ ਸਾਡੇ ਕੋਲ ਜਿੰਨਾ ਪੈਸਾ ਸੀ ਅਸੀਂ ਦੇ ਚੁੱਕੇ ਸੀਗੇ ਸਾਨੂੰ ੱੱਕੇ ਮਾਰ ਕੇ ਉੱਥੋਂ ਦੀ ਕੱਢੇ ਗਿਆ ਕਹਿੰਦੇ ਹਾਂ ਤੁਹਾਡੇ ਕੋਲ ਕੋਈ ਇਲਾਜ ਨਹੀਂ ਤਾਂ ਤੁਹਾਡਾ ਫੱਟਾ ਪਾਈ ਤਾਂ ਸਾਡੇ ਨਾਲ ਉਤਰਨ ਲੱਗ ਗਏ ਸੀਗੇ ਅਸੀਂ ਕਹਿੰਸੀ ਇਲਾਜ ਨਹੀਂ ਕਰਵਾਣਾ ਸਾਨੂੰ ਰੈਫਰ ਕਰ ਦੋ ਕਹਿੰਦੇ ਲੈ ਜਾਓ ਆਪਣੇ ਜੋ ਵੀ ਹੈ ਕਹਿੰਦਾ ਸਾਈਲ ਨਹੀਂ ਦੇਣੀ ਅਸੀਂ ਕਹਿੰਸੀ ਫਾਈਲ ਲੈ ਕੇ ਜਾਣੀ ਅਸੀਂ ਜ਼ਬਰਦਸਤੀ ਉਹਨਾਂ ਕੋਲੋਂ ਫਾਈਲ ਲਿੱਤੀ ਆਪਣੀ ਅਸੀਂ ਇੱਥੇ ਲੈ ਕੇ ਬੈਠੇ ਕਿਉਂਕਿ ਸਾਡੇ ਕੋਲ ਅੱਗੇ ਲਿਜਾਣ ਦਾ ਮੰਮੀ ਨੂੰ ਬਿਉਤ ਨਹੀਂ ਹੈਗਾ ਕਿੰਨਾ ਸਮਾਂ ਆ ਗਿਆ ਬੈਠੇ ਇੱਥੇ ਜਿੱਥੇ 4 ਘੰਟੇ ਹੋ ਗਏ ਕੋਈ ਆਇਆ ਅਧਿਕਾਰੀ ਕੋਈ ਨਹੀਂ ਆਇਆ ਜੀ ਕੋਈ ਵੀ ਨਹੀਂ ਆਇਆ ਕੋਈ ਹਸਪੀਟਲ ਲੋਕ ਨਹੀਂ ਨਹੀਂ ਆਇਆ ਕੋਈ ਕਿਸੇ ਕਨੀਓ ਨਹੀਂ ਆਇਆ ਜਿਹੜਾ ਇਲਾਜ ਹੁੰਦਾ ਸਾਡੇ ਹਰਿਆਣੇ ਦੇ ਜੀ ਹਰਿਆਣੇ ਚ ਸਾਡੇ ਬਹੁਤ ਵਧੀਆ ਇਲਾਜ ਹੁੰਦਾ ਹੈ ਮੇਰੀ ਬੇਟੀ ਕਿੰਨੀ ਵਾਰ ਮੇਰੀ ਬੇਟੀ ਨੂੰ ਦੌਰੇ ਪੈਂਦੇ ਨੇ ਉਹ ਥੋੜੇ ਦਿਨ ਬਾਅਦ ਹੀ ਹਸਪੀਟਲ ਚ ਦਾਖਲ ਹੋ ਜਾਂਦੀ ਹੈ ਮੇਰੀ ਬੇਟੀ ਜਦ ਜਿੰਨੀ ਵਾਰ ਵੀ ਹਸਪੀਟਲ ਚ ਦਾਖਲ ਹੋਈ ਹੈ ਬਹੁਤ ਸਵਸਥ ਹੋ ਕੇ ਨਿਕਲੀ ਹੈ ਬਹੁਤ ਅੱਛਾ ਉੱਥੇ ਸਟਾਫ ਹੈ ਸਫਾਈ ਹੈ ਡਾਕਟਰਸ ਨੇ ਸਭ ਕੁਝ ਬਹੁਤ ਅੱਛਾ ਹੈ ਕੀ ਲੱਗਦਾ ਕਿ ਪੰਜਾਬ ਦੇ ਹਰਿਆਣੇ ਦੇ ਕੋਈ ਫਰਕ ਹੈ ਹਸਪੀਟਲਾਂ ਦੇ 1% ਵੀ ਨਹੀਂ ਮੁਕਾਬਲਾ ਕਰ ਸਕਦਾ ਇਲਾਜ ਦੇ ਮਾਮਲੇ ਚ ਸਫਾਈ ਦੇ ਮਾਮਲੇ ਚ ਸਟਾਫ ਦੇ ਮਾਮਲੇ ਚ 1% ਵੀ ਨਹੀਂ ਹੈ ਮੁਕਾਬਲਾ ਹਾਂਜੀ ਬਾਹਰ ਆ ਜਾਓ ਕੀ ਮਾਮਲਾ ਕੀ ਹੈ ਹੋਇਆ ਕੀ ਹੈ ਕੁਛ ਨਹੀਂ ਹੋਇਆ ਮੇਰਾ ਨਾਮ ਬਕਰਦਸ ਕਰਨ ਸਿੰਘ ਹੈ ਸਾਡੀ ਮੈਡੀਸਨ 3 ਵਾਰਡ ਹੈ ਸਟਾਫ ਦੇ ਪੇਸ਼ੈਂਟ ਦੇ ਵਿੱਚ ਕੁਝ ਆਪਸੀ ਥੋੜੀ ਪ੍ਰੋਬਲਮ ਜੀ ਹੋ ਗਈ ਸੀ ਉਹਦੇ ਕਰਕੇ ਦੋਨੋਂ ਛਾਥਾ ਪਾਈ ਹੋ ਗਈ ਸਟਾਫ ਦੇ ਵੀ ਸੱਟਾਂ ਲੱਗੀਆਂ ਹੋਈਆਂ ਸਟਾਫ ਨੂੰ ਵੀ ਨੋਚਿਆ ਗਿਆ ਉਹਦੇ ਵੀ ਨੀਲ ਪਏ ਹੋਏ ਆ ਉਹ ਵੀ ਇੱਥੇ ਸਾਡੇ ਵਾਰਡ 'ਚ ਹੀ ਨੇ ਤੇ ਮਰੀਜ਼ ਦੇ ਟੈਨਸ਼ਨ ਥੋੜੇ ਜਿਆਦਾ ਹਾਈਪਰ ਹੋ ਗਏ ਵੀਡੀਓ ਬਣਾਉਣ ਲੱਪੇ ਸਟਾਫ ਨੇ ਫੋਨ ਫੜਨ ਦੀ ਕੋਸ਼ਿਸ਼ ਕੀਤੀ ਤਾਂ ਦੋ ਤਿੰਨ ਬੀਬੀਆਂ ਨੇ ਉਹਨੂੰ ਫੜ ਲਿਆ ਸਟਾਫ ਨੂੰ ਫੜ ਕੇ ਉਹ ਚੁੰਡੀਆਂ ਵੱਢੀਆਂ ਤੇ ਉਹ ਫਿਰ ਇਹਨਾਂ ਨੇ ਇਹ ਆਪਣੇ ਮੇਰੀ ਚੱਕੇ ਬਾਹਰ ਲਿਆਏ ਠੀਕ ਹੈ ਧੱਕੇ ਧੱਕੇ ਕੋਈ ਦੇਖੋ ਮੈਨੂੰ ਮੈਂ ਆਫ ਕੀਤਾ ਗਿਆ ਨਰਸਾਂ ਦੇ ਫਰਜ ਪਾਦਾ ਇਸੇ ਦੇ ਕਿਸੇ ਨਾਲ ਗੱਲ ਕਰਾਂ ਜਾ ਗੀ ਪੂਰੀ ਗੱਲ ਦੇਖੋ ਡਿਊਟੀ ਕੀ ਹੁੰਦੀ ਹੈ ਕਿ ਦੋਨਾਂ ਵੱਲੋਂ ਕਾਪੀ ਨਹੀਂ ਕੀਤਾ ਜਾਵੇ ਨਾ ਇੱਕ ਵਾਰਡ ਵਿੱਚ 30 35 ਸਟਾਫ ਹੁੰਦੇ ਆ ਅਗਰ ਕੋਈ ਅਟੈਂਡੈਂਟ ਸਾਫ ਨੂੰ ਬੁਲਾ ਲਿਆ ਤਾਂ ਥੋੜੀ ਜੀ ਹਮਾਇਤੀ ਵਤਨੀ ਚਾਹੀਦੀ ਹੈ ਜੇ ਕਿਸ ਨੂੰ ਕਹਿਣਾ ਇਹ ਇੱਧਰ ਆ ਸੁਣ ਦੀਣੀ ਹੈ ਕਿ ਉਹ ਜੀ ਗੱਲ ਗਲਤ ਹੈ ਨਾ ਸਟਾਫ ਉਹ ਵੱਡੇ ਸੈਨੀਅਰ ਸਟਾਫ ਨੇ ਅਥੋਂ ਭਾਈ ਹੋਈ ਹੈ ਪਰ ਮੈਨੂੰ ਪਤਾ ਨਹੀਂ ਮੈਂ ਦੇਖਿਆ ਨਹੀਂ ਹੈਗਾ ਮੈਨੂੰ ਹੁਣ ਆਇਆ ਜਿਸ ਮੈਂ ਹੁਣੇ ਆਇਆ ਤੇ ਵੈਸੇ ਐਮਐਸਰ ਅੰਦਰ ਬੈਠੇ ਨੇ ਵਾਰਡ ਵਿੱਚ ਉਹਦੀ ਇਨਕੁਆਇਰੀ ਪ੍ਰੋਪਰ ਚੱਲ ਰਹੀ ਆ ਉਹ ਇੱਕ ਲੱਗ ਇਸ਼ੂ ਬਣਿਆ ਹੋਇਆ ਪਰ ਸਾਨੂੰ ਇਹ ਕਿ ਮਰੀਜ਼ ਦੀ ਹਾਲਤ ਜਿਹੜੀ ਆ ਉਹ ਸੀਰੀਅਸ ਆ ਇਹਨਾਂ ਨੂੰ ਪਹਿਲੇ ਅਟੈਕ ਆ ਚੁੱਕਾ ਸੀ ਇਹਨਾਂ ਨੂੰ ਲੈਣ ਆਇਆ ਠੀਕ ਹੈ ਉਹ ਸਟ੍ਰੈਚਰ ਲੈ ਕੇ ਆ ਰਹੇ ਸੀ ਨੂੰ ਸ਼ਿਫਟ ਕਰਾ ਰਹੇ ਹਾਂ ਅੰਦਰ ਬਹੁਤ ਦੇਰ ਹੋ ਗਈ ਹੈ ਚਾਰੇ ਦੇ ਬੈਠੇ ਮੈਨੂੰ ਮੈਨੂੰ ਹੁਣੇ ਫੋਨ ਆਇਆ ਮੈਂ ਇਦੀ ਪਰਨਾ ਬਣ ਕੇ ਆ ਗਿਆ ਮੈਂ ਆਉਣ ਦਾ ਤਾਂ ਪੱਗ ਬਣ ਕੇ ਕੋਟ ਪੇ ਲੱਭ ਕੇ ਆਇਆ ਮੈਂ ਹੁਣੇ ਇੱਦਾਂ ਆਇਆ ਮੈਨੂੰ ਹੁਣੇ ਫੋਨ ਆਇਆ ਮੈਂ ਵੀ ਇਹ ਅਵਾਰਡ ਦਾ ਜੂਨੀਅਰ ਡਾਕਟਰ ਨਹੀਂ ਹੈ ਸਾਡੇ ਸਰ ਸੀਨੀਅਰ ਵੀ ਆਏ ਆ ਅੰਦਰ ਰਮਨ ਸਰ ਵੀ ਬੈਠੇ ਆ ਅਸੀਂ ਇਹਨਾਂ ਨੂੰ ਕਾਫੀ ਦੇਰ ਤੋਂ ਸਮਝਾ ਰਹੇ ਹਾਂ ਪਰ ਸਮਝ ਨਹੀਂ ਰਹੀ ਹੈ ਕਿ ਮਰੀਜ਼ ਦੀ ਹਾਲਤ ਨੂੰ ਮੱਦੇਨਜ਼ਰ ਰੱਖਦੇ ਵੀ ਇਹਨੂੰ ਸ਼ਿਫਟ ਕਰਵਾ ਲਓ ਅੰਦਰ ਬਾਕੀ ਜੀ ਸਰ ਬੈਠੇ ਨੇ ਮੈਡੀਸਿਨ ਦੇਣ ਵਾਲੇ ਤੁਸੀਂ ਉਹਨਾਂ ਨਾਲ ਗੱਲ ਕਰਨ ਚਾਹੇਗਾ ਮੇਰਾ ਨਾਮ ਡਾਕਟਰ ਜਸਕਰਨ ਸਿੰਘ ਹੈ ਮੈਂ ਇਥੇ ਥਾਰੀ ਰੈਜ਼ੀਡੈਂਟ ਆ ਇਥੇ ਮੈਡੀਸਿਨ